ਹੁਣ ਇੱਥੇ ਆ ਕੇ ਬੈਠ ਗਏ ਤੁਸੀਂ, ਪ੍ਰਾਹੁਣੇ ਨੂੰ ਫੋਨ ਕਰਤਾ?
ਤੁਹਾਨੂੰ ਯਾਰ ਮੈਂ ਤਾਂ ਥੱਕ ਗਿਆ, ਮੇਰੇ ਤਾਂ ਦਿਮਾਗ 'ਚ ਨਹੀਂ ਰਿਹਾ। ਐਂ ਕਰ, ਤੂੰ ਮੇਰਾ ਫੋਨ ਲਿਆ ਕੇ ਦੇ, ਮੈਂ ਕੁੜੀ ਨੂੰ ਫੋਨ ਕਰ ਦਿੰਦਾ।
ਕੁੜੀ ਨੂੰ ਫੋਨ ਕਿਉਂ ਕਰਨਾ, ਪ੍ਰਾਹੁਣੇ ਨੂੰ ਫੋਨ ਕਰਨਾ ਹੈ।
ਇੱਕੇ ਗੱਲ ਆ, ਚਾਹੇ ਕੁੜੀ ਨੂੰ ਕਰਦੇ ਚਾਹੇ ਪ੍ਰਾਹੁਣੇ ਨੂੰ ਕਰਦੇ।
ਇੱਕ ਗੱਲ ਨਹੀਂ ਹੁੰਦੀ ਹੈਗੀ, ਜਦ ਵਿਆਹ ਹੋ ਜਾਂਦਾ ਨਾ ਧੀ ਦਾ, ਧੀ ਨਾਲੋਂ ਵੱਧ ਜਮਾਈ ਦਾ ਕਰਨਾ ਚਾਹੀਦਾ ਆਪਾਂ ਨੂੰ। ਤੇ ਨਾਲੇ ਸਾਲੇ ਦਾ ਵਿਆਹ ਹੈ ਉਹਦੇ ਦਾ, 4 ਦਿਨ ਪਹਿਲਾਂ ਆ ਜਾਣਗੇ, ਉਹਨੂੰ ਤੁਸੀਂ ਫੋਨ ਕਰਿਓ।
ਚਲ ਠੀਕ ਹੈ, ਮੈਂ ਕਰ ਦਿੰਦਾ ਫੋਨ ਤਾਂ ਮੈਂ ਕਰ ਦਿੰਦਾ, ਪਰ ਇਹ 'ਚ ਫਰਕ ਕੀ ਹੈ ਵੀ ਧੀ ਨੂੰ ਫੋਨ ਨਹੀਂ ਕਰਨਾ, ਜਮਾਈ ਨੂੰ ਕਰਨਾ?
ਜੇ ਆਪਣੀ ਧੀ ਨੂੰ ਫੋਨ ਨਹੀਂ ਕਰੋਗੇ ਨਾ, ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾ, ਪਰ ਜੇ ਜਮਾਈ ਨੂੰ ਫੋਨ ਕਰੋਗੇ ਉਹਨੂੰ ਬਹੁਤ ਫਰਕ ਪਊਗਾ। ਉਹ ਵੀ ਸੋਚੂਗਾ ਵੀ ਮੇਰੇ ਸੱਸ ਸਹੁਰਾ ਮੇਰੀ ਰਿਸਪੈਕਟ ਕਰਦੇ ਨੇ, ਉਹਦੇ ਸਾਲੇ ਦਾ ਵਿਆਹ ਆ ਰਿਹਾ। ਤੇ ਨਾਲੇ ਇੱਕ ਹੋਰ ਗੱਲ, ਜੇ ਆਪਣੀ ਧੀਆਂ ਨਾਲੋਂ ਆਪਾਂ ਵੱਧ ਆਪਣੇ ਜਮਾਈਆਂ ਦਾ ਕਰਦੇ ਹਾਂ ਨਾ, ਤੇ ਜਮਾਈ ਵੀ ਫਿਰ ਪੁੱਤ ਦਾ ਕਿਰਦਾਰ ਅਦਾ ਕਰਦੇ ਨੇ। ਤੁਸੀਂ ਧੀ ਨੂੰ ਨਹੀਂ, ਆਪਣੇ ਜਮਾਈ ਨੂੰ ਫੋਨ ਕਰੋ।
ਰੌਣਕਾਂ ਜਾਵਾਈਆ ਨਾਲ ਮੇਲੇ ਸੱਜਦੇ, ਧੀਆਂ ਦੇ ਘਰਾਂ ਦੇ ਰਹਿਣ ਦੀਵੇ ਜਗਦੇ।
ਠੀਕ।